ਸਤਿ ਸ੍ਰੀ ਅਕਾਲ ਜੀ, bablee kitchen punjabi ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ aloo beans ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਉਹਨੂੰ ਲਾਈਕ ਕਰੋ ਤੇ ਸ਼ੇਅਰ ਵੀ ਕਰੋ, ਜਿਸ ਨਾਲ ਸਭ ਤੋਂ ਪਹਿਲੇ ਵੀਡੀਓ ਤੁਹਾਡੇ ਕੋਲ ਪਹੁੰਚੇਗੀ। ਤੇ ਚਲੋ aloo beans ਦੀ ਰੈਸਪੀ ਸ਼ੁਰੂ ਕਰਦੇ ਹਾਂ। ਵੈਸੇ ਤਾਂ ਸਾਰੇ ਹੀ ਘਰਾਂ 'ਚ ਬਣਦੀਆਂ ਨੇ aloo beans, ਸਭ ਬਣਾਉਂਦੇ ਨੇ, ਪਰ ਤੁਸੀਂ ਮੇਰੇ ਤਰੀਕੇ ਦੇ ਨਾਲ ਬਣਾ ਕੇ ਦੇਖਣਾ, aloo beans ਬਹੁਤ ਹੀ ਸਵਾਦ ਬਣਦੀਆਂ ਨੇ, ਬਿਨਾਂ ਟਮਾਟਰ ਤੇ ਬਿਨਾਂ ਲਸਣ ਦੇ। ਨੈਚੁਰਲ ਇਸ ਦਾ ਇੱਕ ਅਲੱਗ ਹੀ ਫਲੇਵਰ ਆਏਗਾ ਤੁਹਾਨੂੰ। ਤੇ ਸ਼ੁਰੂ ਕਰਨੇ ਆ aloo ਤੇ ਫ਼ਲੀਆਂ ਦੀ sabji ਬਣਾਉਣੀ। ਇਹਨੂੰ ਬਣਾਉਣ ਵਾਸਤੇ ਮੈਂ ਅੱਧਾ ਕਿੱਲੋ ਇਹ beans ਲਿੱਤੀਆਂ ਸੀ, ਇਹਨਾਂ ਨੂੰ ਧੋ ਕੇ ਸੁਕਾ ਲਿਆ ਤੇ ਹੁਣ ਇਹਨਾਂ ਨੂੰ ਮੈਂ ਕੱਟ ਲਿੱਤਾ। ਇਹ ਮੈਂ 2 aloo ਲਿੱਤੇ ਨੇ, ਮੇਰੇ ਕੋਲ ਇਹ ਬੋਇਲ aloo ਪਏ ਹੋਏ ਸੀ, ਤੁਸੀਂ ਚਾਹੋ ਤੇ ਕੱਚੇ aloo ਵੀ ਵਰਤ ਸਕਦੇ ਹੋ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਮੇਰੇ ਕੋਲ ਪਏ ਸੀ ਤੇ ਮੈਂ ਇਸ ਵਾਸਤੇ ਇਹਨਾਂ ਨੂੰ ਯੂਜ਼ ਕਰ ਲਿਆ। ਇਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿੱਤਾ। ਇਹਦੇ 'ਚ ਪਾਉਣ ਵਾਸਤੇ ਮੈਂ 2 ਤੋਂ 3 ਹਰੀਆਂ ਮਿਰਚਾਂ, 1 ਇੰਚ ਅਦਰਕ ਟੁਕੜਾ ਅਦਰਕ ਦਾ ਜਿਹਨੂੰ ਮੈਂ ਛੋਟਾ ਛੋਟਾ ਕੱਟ ਲਿੱਤਾ, ਤੇ ਇੱਕ ਗੰਢਾ ਲਿੱਤਾ ਸੀ, ਪਿਆਜ਼ ਜਿਹਨੂੰ ਕਹਿੰਦੇ, ਉਹਨੂੰ ਮੈਂ ਚੌਪ ਕਰ ਲਿੱਤਾ। ਇੱਕ ਕੜਾਹੀ ਲਾਂਗੀ, 2 ਟੇਬਲ ਸਪੂਨ ਅਸੀਂ ਇਹਦੇ 'ਚ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋਣ ਲੱਗ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਅੱਧਾ ਚਮਚ ਜੀਰਾ ਪਾ ਦਾਂਗੇ। ਜੀਰੇ ਨੂੰ ਭੁੰਨ ਲਾਂਗੇ ਥੋੜ੍ਹਾ ਜਿਹਾ। ਜਿਵੇਂ ਹੀ ਜੀਰਾ ਤੜਕਣ ਲੱਗ ਜਾਏ ਤੇ ਇਹਦੇ ਵਿੱਚ ਅਸੀਂ ਅਦਰਕ ਪਾ ਕੇ ਇਹਨੂੰ ਭੁੰਨਾਂਗੇ। ਅਦਰਕ ਤੁਸੀਂ ਇੰਝ ਹੀ ਕੱਟਣਾ ਬਰੀਕ ਬਰੀਕ, ਤਾਂ ਹੀ ਸਵਾਦ ਆਉਂਦਾ। ਤੇ ਨਾਲ ਹੀ ਹਰੀਆਂ ਮਿਰਚਾਂ ਪਾ ਦਾਂਗੇ। ਇਹਨਾਂ ਨੂੰ ਅਸੀਂ ਥੋੜ੍ਹੀ ਦੇਰ ਭੁੰਨ ਲਾਂਗੇ ਤੇਲ ਵਿੱਚ, ਜਰਾ ਜਿਹਾ ਬਸ ਫਰਾਈ ਹੋਣਾ ਚਾਹੀਦਾ, ਬਹੁਤ ਜ਼ਿਆਦਾ ਨਹੀਂ ਇਹਨਾਂ ਨੂੰ ਲਾਲ ਕਰਨਾ ਅਸੀਂ। ਤੇ ਨਾਲ ਹੀ ਅਸੀਂ ਪਿਆਜ਼ ਪਾ ਦਾਂਗੇ, ਵੀ ਪਿਆਜ਼ ਵੀ ਨਾਲ ਭੁੰਨੇ ਜਾਣਗੇ ਤੇ ਅਦਰਕ ਵੀ ਭੁੰਨ ਜਾਏਗਾ। ਹਲਕੇ ਜਿਹੇ ਪਿੰਕ ਹੋਣ ਤੱਕ, ਸੌਫਟ ਹੋਣ ਤੱਕ ਪਿਆਜ਼ਾਂ ਨੂੰ ਅਸੀਂ ਭੁੰਨਾਂਗੇ। ਕਲਰ ਦੇਖੋ ਚੇਂਜ ਹੋਣਾ ਸ਼ੁਰੂ ਹੋ ਗਿਆ, ਬਸ ਪਿਆਜ਼ ਸਾਡੇ ਭੁੰਨ ਗਏ ਨੇ। ਪਿਆਜ਼ ਸਾਡੇ ਭੁੰਨ ਗਏ ਨੇ, ਹੁਣ ਅਸੀਂ aloo ਪਾ ਕੇ ਇਹਨਾਂ ਨੂੰ ਫਰਾਈ ਕਰ ਲਾਂਗੇ। ਭਾਵੇਂ aloo ਕੱਚੇ ਨੇ ਚਾਹੇ ਬੋਇਲ ਨੇ, ਉਹਨਾਂ ਨੂੰ ਤੁਸੀਂ ਫਰਾਈ ਜ਼ਰੂਰ ਕਰਨਾ ਤਾਂ ਕਿ aloo ਟੱਠਣ ਨਾ, ਤੇ ਆਲੂਆਂ ਦਾ ਟੇਸਟ ਬੜਾ ਵਧੀਆ ਹੋ ਜਾਂਦਾ, ਫਿਰ sabji ਦਾ ਸਵਾਦ ਹੀ ਅਲੱਗ ਹੋ ਜਾਂਦਾ। ਨਮਕ ਸਵਾਦ ਦੇ ਅਨੁਸਾਰ ਪਾਉਣਾ ਤੇ ਅੱਧਾ ਚਮਚ ਹਲਦੀ, ਇਹਨੂੰ ਪਾ ਕੇ ਤੁਸੀਂ ਇਹਨੂੰ ਮਿਕਸ ਕਰ ਲਓ। ਤੇ ਅੱਧਾ ਚਮਚ ਲਾਲ ਮਿਰਚ, ਮਿਰਚ ਵਗੈਰਾ ਤੁਸੀਂ ਆਪਣੇ ਹਿਸਾਬ ਦੇ ਨਾਲ ਪਾਉਣਾ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦੀਆਂ ਨੇ। ਥੋੜ੍ਹਾ ਜਿਹਾ ਭੁੰਨ ਲਓ ਆਲੂਆਂ ਨੂੰ ਔਰ ਮਸਾਲੇ ਮਿਕਸ ਹੋ ਜਾਣਗੇ। 1 ਚਮਚ ਧਨੀਆ ਪਾਊਡਰ ਪਾ ਦਿੱਤਾ, ਇਹਨੂੰ ਪਾ ਕੇ ਵੀ ਮਿਕਸ ਕਰ ਲੈਣਾ।
ਬਸ ਆਲੂ ਭੁੱਜ ਗਏ, ਹੁਣ ਅਸੀਂ ਇਹਦੇ 'ਚ ਫਲੀਆਂ ਪਾ ਦਾਂਗੇ। ਮਿਕਸ ਕਰ ਲਓ ਤੇ ਸੇਕ ਹਲਕੇ ਦੇ ਉੱਤੇ ਇਹਨੂੰ ਢੱਕ ਕੇ ਰੱਖ ਦਿਓ। ਹਾਲੇ ਮੈਂ ਇਹਦੇ 'ਚ ਪਾਣੀ ਬਿਲਕੁਲ ਨਹੀਂ ਪਾਇਆ, ਸਿਮ ਸੇਕ 'ਤੇ ਇਹਨੂੰ ਪਕਾਵਾਂਗੇ। ਅਗਰ ਜ਼ਰੂਰਤ ਹੋਈ ਤਾਂ ਫਿਰ ਪਾਣੀ ਪਾ ਲਾਂਗੇ। ਆਲੂ ਤੇ ਫਲੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਇਹਨੂੰ ਢੱਕ ਦਿਓ। 5-10 ਮਿੰਟ ਬਾਅਦ ਇਹਨੂੰ ਤੁਸੀਂ ਚੈੱਕ ਕਰ ਸਕਦੇ ਹੋ। ਮੈਂ 5 ਕੁ ਮਿੰਟ ਬਾਅਦ ਚੈੱਕ ਕੀਤਾ ਤੇ ਪਾਣੀ ਇਹਦਾ ਕਾਫੀ ਜ਼ਿਆਦਾ ਸੁੱਕਿਆ, ਪਾਣੀ ਪਾਇਆ ਹੀ ਨਹੀਂ ਸੀ। ਇਹਨੂੰ ਮਿਕਸ ਕਰ ਲਿੱਤਾ। ਥੋੜ੍ਹੀ ਜਿਹੀ ਹਲੇ ਫਲੀਆਂ 'ਚ ਕਸਰ ਹੈਗੀ, ਆਲੂ ਤੇ ਬੋਇਲਡ ਹੀ ਸੀ ਤੇ ਮੈਂ ਥੋੜ੍ਹਾ ਜਿਹਾ ਛਿੱਟਾ ਪਾਣੀ ਦਾ 1 ਟੇਬਲ ਸਪੂਨ ਦੇ ਕਰੀਬ ਪਾਣੀ ਪਾ ਦਾਂਗੀ ਇਹਦੇ 'ਚ। ਇਹਨੂੰ ਹਿਲਾ ਕੇ ਇਹਨੂੰ ਫਿਰ ਢੱਕ ਦਾਂਗੇ। ਜਿਹੜੀ beans ਦੀ ਕਸਰ ਹੋਏਗੀ ਉਹ ਵੀ ਠੀਕ ਹੋ ਜਾਏਗਾ। ਫਿਰ ਇਹਨੂੰ ਢੱਕ ਦਿਓ, 5 ਮਿੰਟ ਫਿਰ ਢੱਕ ਦਿਓ, ਫਿਰ ਚੈੱਕ ਕਰਦੇ ਹਾਂ। ਹੁਣ ਕਾਫੀ ਹੱਦ ਤੱਕ beans ਗਲ ਗਈਆਂ ਨੇ ਕਿਉਂਕਿ ਉਹਨਾਂ ਦਾ ਕਲਰ ਹੀ ਚੇਂਜ ਹੋ ਗਿਆ, ਪੱਕ ਗਈਆਂ ਨੇ। ਬਸ ਬਾਕੀ ਜੇ ਥੋੜ੍ਹਾ ਬਹੁਤਾ ਪਾਣੀ ਹੈਗਾ ਉਹਨੂੰ ਖੁੱਲ੍ਹਾ ਪਕਾ ਲਓ ਤੁਸੀਂ ਇੰਝ। ਦੇਖੋ ਬਿਲਕੁਲ ਅੰਦਰੋਂ ਪਾਣੀ ਸੁੱਕ ਗਿਆ ਅਤੇ ਸਾਡੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਬਸ ਹੁਣ ਅਸੀਂ ਇਹਨੂੰ ਡਿਸ਼ ਆਊਟ ਕਰਾਂਗੇ। ਇਹਨੂੰ ਤੁਸੀਂ ਚਾਹੋ ਤੇ ਉੱਤੇ ਤੁਸੀਂ ਗਰਮ ਮਸਾਲਾ ਪਾ ਸਕਦੇ ਹੋ ਜਾਂ ਕਾਲੀ ਮਿਰਚ, ਮੈਂ ਨਹੀਂ ਪਾਇਆ ਕੁਛ ਵੀ ਕਿਉਂਕਿ ਅਸੀਂ ਹਰੀਆਂ ਮਿਰਚਾਂ ਵੀ ਪਾਈਆਂ ਅਤੇ ਲਾਲ ਮਿਰਚ ਵੀ ਪਾਈ ਹੈ ਫਿਰ। ਅਤੇ ਇਹ ਸਾਡੀ aloo beans ਦੀ sabji ਬਣ ਕੇ ਤਿਆਰ ਹੋ ਗਈ। ਬਸ ਕਿੰਨੀ ਸਿੰਪਲ ਅਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਅਗਰ ਤੁਹਾਨੂੰ ਮੇਰੀ ਇਹ ਸਬਜ਼ੀ ਦੀ ਰੈਸਪੀ ਅੱਛੀ ਲੱਗਦੀ ਹੈ, aloo beans ਦੀ sabji ਦੀ ਰੈਸਪੀ ਅੱਛੀ ਲੱਗਦੀ ਹੈ, ਤਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦਾ ਰੱਬ ਰਾਖਾ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।